ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੀ ਸਾਡੀ ਪ੍ਰੇਪੇਡਨੈਸ ਤੇ ਡਿਪਲੋਇਮੈਂਟ ਹੈਗੀ ਉਸ ਦਾ ਨੋਟਿਫਿਕੇਸ਼ਨ ਕੀਤਾ ਗਿਆ ਤੇ ਆਫੀਸਰਸ ਨੂੰ ਗ੍ਰੀਫ ਕੀਤਾ ਗਿਆ ਕਿ ਤੁਸੀਂ ਮੈਕਸਿਮਮ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ ਪੈਟਰੋਲਿੰਗ ਇਲਾਕੇ ਗਸ਼ਤ ਇਹ ਸਾਡੀ ਫੋਰਸ ਐਕਟਿਵ ਤੇ ਅਲਰਟ ਹੋਣੀ ਚਾਹੀਦੀ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਪਾਕਿਸਤਾਨ ਦੀ ਆਈਐਸਆਈ ਦੀ ਲਗਾਤਾਰ ਕੋਸ਼ਿਸ਼ ਰਹੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸ ਪੈਦਾ ਕਰੋ ਉਨ੍ਹਾਂ ਦੀ ਏਜੰਸੀ ਵੱਲੋਂ ਜਿਹੜੇ ਉਹਨਾਂ ਦੇ ਪਾਕ ਇੰਟੈਲੀਜੈਂਸ ਆਫਿਸਰਸ ਹੈ ਉਹਨਾਂ ਵੱਲੋਂ ਪੰਜਾਬ ਦੇ ਵਿੱਚ ਅਫਰਾ ਤਫਰੀ ਮਚਾਉਣ ਦੀ ਕੋਸ਼ਿਸ਼ ਰਹੀ ਹੈ ਜਿਸ ਨੂੰ ਪੰਜਾਬ ਪੁਲਿਸ ਨੇ ਬਹੁਤ ਹੀ ਐਕਟਿਵ ਤਰੀਕੇ ਨਾਲ ਉਹਨਾਂ ਦੇ ਜਿਹੜੇ ਇਰਾਦੇਆ ਨੂੰ ਅਸੀਂ ਫੇਲ ਕੀਤਾ ਹੈਗਾ ਅਸੀਂ ਸੈਪਟੰਬਰ 24 ਤੋਂ ਬਾਅਦ ਜਿਹੜੇ 26 ਟੈਰਰ ਮੋਡਿਊਲ ਸਪਸ਼ਟ ਕੀਤੇ ਇਸ ਦੇ ਵਿੱਚ 90 ਤੋਂ ਉੱਪਰ ਮੁਲਜ਼ਮ ਅਰੈਸਟ ਹੋਏ ਹਨ ਭਾਰੀ ਮਾਤਰਾ ਦੇ ਵਿੱਚ ਆਰਮਜ਼ ਐਮੋਸ਼ਨ ਜਿਹੜਾ ਉਹ ਰਿਕਵਰ ਕੀਤਾ ਗਿਆ ਹੈ ਅੱਜ ਕੱਲ੍ਹ ਹੀ ਅਸੀਂ ਖੇਮ ਕਰਨ ਸੈਕਟਰ ਦੇ ਵਿੱਚ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਵਿੱਚ ਦੋ AK47 ਰਾਈਫਲਾਂ ਸਾਡੀ ਰਿਕਵਰ ਹੋਈਆਂ ਸੋ ਇੱਕ ਨਾਰਕੋ ਟੈਰਰਿਜ਼ਮ ਦਾ ਜਿਹੜਾ ਯੁੱਧ ਪਾਕਿਸਤਾਨ ਪ੍ਰੌਕਸੀ ਵਾਰ ਸਾਡੇ ਨਾਲ ਲੜ ਰਿਹਾ ਤੇ ਉਹ ਹਰ ਕਨਸਾਈਨਮੈਂਟ ਦੇ ਵਿੱਚ ਡਰੋਨ ਦੀ ਕਨਸਾਈਨਮੈਂਟ ਦੇ ਵਿੱਚ ਆਮ ਰੈਮਨਿਸ਼ਨ ਵੀ ਆਉਂਦੇ ਆ ਡਰੱਗਸ ਵੀ ਆਉਂਦੇ ਤੋਂ ਬਹੁਤ ਹੀ ਸਕਸੈਸਫੁਲ ਤਰੀਕੇ ਨਾਲ ਜਿਹੜਾ ਪੰਜਾਬ ਸਰਕਾਰ ਨੇ ਐਂਟੀ ਡਰੋਨ ਸਿਸਟਮ ਜਿਹੜਾ ਆਪਰੇਸ਼ਨਲਾਈਜ਼ ਕੀਤਾ ਸੀ ਉਸ ਦਾ ਬੜਾ ਇਫੈਕਟਿਵ ਇਸਤੇਮਾਲ ਹੋ ਰਿਹਾ ਹੈ ਬੀਐਸਐਫ ਦੇ ਕੋਲ ਆਪਣੇ ਸਿਸਟਮਸ ਹੈਗੇ ਤੇ ਪੰਜਾਬ ਪੁਲਿਸ ਬੀਐਸਐਫ ਤੇ ਦੂਜੀ ਏਜੰਸੀਆ ਮਿਲ ਕੇ ਇਸ ਦੇ ਖਿਲਾਫ ਇੱਕ ਸਾਡੀ ਜੰਗ ਜਿਹੜੀ ਉਹ ਜਾਰੀ ਹੈਗੀ ਸਾਡਾ ਮੀਟਿੰਗ ਦਾ ਦੂਜਾ ਫੋਕਸ ਆਰਗੇਨਾਈਜ਼ਡ ਕ੍ਰਾਈਮ ਰਿਹਾ ਜਿਹੜਾ ਗੈਂਗਸਟਰ ਕ੍ਰਾਈਮ ਜਿਸ ਨੂੰ ਅਸੀਂ ਕਹਿੰਦੇ ਆ ਤੇ ਜਿਹੜੇ ਸਾਡੇ ਕੇਸਸ ਹੈਗੇ ਉਹ ਡਿਸਕਸ ਕੀਤੇ ਗਏ ਉਸ ਦੇ ਵਿੱਚ ਜਿਹੜੇ ਅਕਿਊਜ਼ਡ ਸਜਨੇ ਅਰੈਸਟ ਹੋਏ ਉਹਨਾਂ ਬਾਰੇ ਹਦਾਇਤ ਕੀਤੀ ਗਈ ਕਿ ਉਹਨਾਂ ਨੂੰ ਛੇਤੀ ਤੋਂ ਛੇਤੀ ਜਿਹੜੇ ਅਕਿਊਜ਼ ਐਪਸਕੌਂਡਿੰਗ ਹੈ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਪ੍ਰੋਫੈਸ਼ਨਲ ਤੇ ਸਾਇੰਟਿਫਿਕ ਇਨਵੈਸਟੀਗੇਸ਼ਨ ਤੇ ਜ਼ੋਰ ਦੇਂਦੇ ਹੋਏ ਕਿ ਅਸੀਂ ਪੂਰਾ ਜਿਹੜਾ ਇੱਕ ਨੈਟਵਰਕ ਹੈ ਉਸ ਨੂੰ ਧਸਤ ਕੀਤਾ ਜਾਏ ਉਹਨਾਂ ਦਾ ਜਿਹੜਾ ਇਕੋਸਿਸਟਮ ਹੈ ਉਸ ਨੂੰ ਡਿਮੋਲਿਸ਼ ਕੀਤਾ ਜਾਏ ਸਾਨੂੰ ਕਾਫੀ ਲੋੜ ਹੈ ਫੋਕਸ ਕਰਨ ਦੀ ਜਿਹੜੇ ਬੰਦੇ ਬਾਹਰ ਬੈਠੇ ਹੈਗੇ ਉਹਨਾਂ ਦੇ ਰੈੱਡ ਕਾਰਨਰ ਨੋਟਿਸ ਬਲੂ ਕਾਰਨਰ ਨੋਟਿਸ ਇਸ਼ੂ ਕਰਾ ਕੇ ਤੇ ਇਸ ਤਰ੍ਹਾਂ ਦੇ ਅਸੀਂ 203 ਇੰਡੀਵਿਜੂਅਲਸ ਆਇਡੈਂਟੀਫਾਈ ਕੀਤੇ ਹੈਗੇ ਜਿਹੜੇ ਫੋਰਨ ਬੇਸਡ ਹੈਂਡਲਰਸ ਹੈਗੇ ਜਿਨ੍ਹਾਂ ਦੇ ਰੈੱਡ ਕਾਰਨਰ ਨੋਟਿਸ ਬਲੂ ਕਾਰਨਰ ਨੋਟਿਸ ਇਸ਼ੂ ਕਰਾਏ ਜਾ ਰਹੇ ਹਨ ਇਹ ਸਾਡਾ ਯੁੱਧ ਨਸ਼ਾ ਵਿਰੁੱਧ ਜਿਹੜਾ अभियान 1 मार्च 2025 ਤੋਂ ਬਾਅਦ ਪੰਜਾਬ ਸਰਕਾਰ ਦਾ ਸ਼ੁਰੂ ਹੋਇਆ ਉਸ ਨੂੰ ਰਿਵਿਊ ਕੀਤਾ ਗਿਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਉਸ ਦੀ ਇੰਪਲੀਮੈਂਟੇਸ਼ਨ ਸੋ ਹਜੇ ਤੱਕ 21622 ਐਫਆਈਆਰ ਦਰਜ ਹੋਈਆਂ ਜਿਨ੍ਹਾਂ ਦੇ ਵਿੱਚ 32788 ਗ੍ਰਿਫਤਾਰੀਆਂ ਹੋਈਆਂ ਇਸ ਦੇ ਵਿੱਚ 2533 ਸਪਲਾਈਅਰ ਤੇ 31673 ਪੈਡਲਰ ਅਰੈਸਟ ਕੀਤੇ ਗਏ ਹੈਗੇ ਰਿਕਵਰੀ ਜਿਹੜੀ ਹੈਗੀ ਕਾਫੀ ਭਾਰੀ ਮਾਤਰਾ ਦੇ ਵਿੱਚ ਸਾਡੀ ਰਿਕਵਰੀ ਹੋਈ ਹੈ 205 ਕਰੋੜ ਦੀ ਜਿਹੜੀ ਪ੍ਰੋਪਰਟੀ ਸੈਕਸ਼ਨ 68 ਹੈਫ ਐਨਡੀਪੀਐਸ ਐਕਟ ਦੇ ਵਿੱਚ ਫ੍ਰੀਜ਼ ਕਰਾਈ ਗਈ ਹੈ ਤੇ ਸਾਡਾ ਕਾਫੀ ਫੋਕਸ ਡੀ ਐਡਿਕਸ਼ਨ ਵੱਲ ਵੀ ਰਿਹਾ ਹੈਗਾ ਤੇ 62000 ਲੋਕਾਂ ਨੂੰ ਹਜੇ ਤੱਕ 1 ਮਾਰਚ ਤੋਂ ਬਾਅਦ ਪੰਜਾਬ ਪੁਲਿਸ ਦੁਆਰਾ ਜਾਂ ਓਟ ਸੈਂਟਰ ਜਾਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਰੈਫਰ ਕੀਤਾ ਗਿਆ ਸਾਡੀ ਸੇਫ ਪੰਜਾਬ ਹੈਲਪਲਾਈਨ ਜਿਸ ਦੀ ਇਨੌਗੁਰੇਸ਼ਨ ਮਾਨਯੋਗ ਸੀਐਮ ਸਾਹਿਬ ਨੇ ਕੀਤੀ ਸੀ ਉਹ ਦੇਸ਼ ਦੀ ਸਭ ਤੋਂ ਕਾਮਯਾਬ ਐਂਟੀ ਡਰੱਗ ਹੈਲਪਲਾਈਨ ਸਾਬਿਤ ਹੋ ਰਹੀ ਹੈ ਉਹਦੀ 33% ਕਨਵਰਸ਼ਨ ਰੇਟ ਹੈ ਇਨਟੂ ਐਫ ਆਈ ਆਰਸ ਅਜੇ ਤੱਕ 22031 ਟਿਪਸ ਸਾਨੂੰ ਰੀਸੀਵ ਹੋਈਆਂ ਨੇ ਜਿਨ੍ਹਾਂ ਤੇ 60285 ਐਫਆਈਆਰ ਸਰਜ ਹੋਈਆਂ ਸੋ ਸਾਡਾ ਇਹ ਵੀ ਫੋਕਸ ਹੈਗਾ ਕਿ ਜਿਹੜਾ ਯੂਥ ਗੁੰਮਰਾਹ ਹੋ ਗਿਆ ਹੈ ਉਸ ਨੂੰ ਮੇਨਸਟ੍ਰੀਮ ਤੇ ਲੈ ਕੇ ਲੈ ਕੇ ਆਇਆ ਜਾਵੇ ਉਹਨਾਂ ਲਈ ਸਕਿੱਲ ਡਿਵੈਲਪਮੈਂਟ ਦੇ ਜਿਹੜੇ ਪ੍ਰੋਗਰਾਮ ਸੇ ਉਹਨਾਂ ਵੱਲ ਉਹਨਾਂ ਨੂੰ ਓਰੀਐਂਟ ਕੀਤਾ ਜਾਵੇ ਉਹਨਾਂ ਨੂੰ ਜਿਹੜਾ ਮੇਨ ਸੋਸਾਇਟੀ ਦੇ ਵਿੱਚ ਇੰਟੀਗ੍ਰੇਟ ਕੀਤਾ ਜਾਵੇ ਸੋ ਇੱਕ ਕੰਪੋਜ਼ਿਟ ਤਰੀਕੇ ਨਾਲ ਕ੍ਰਾਈਮ ਤੇ ਸਾਡਾ ਫੋਕਸ ਹੈ ਜਿਵੇਂ ਮੈਂ ਪਹਿਲੇ ਦੱਸਿਆ ਕਿ ਫੋਰਸ ਦੀ ਓਵਰঅল ਇੱਕ ਸ਼ੋਰਟੇਜ ਹੈਗੀ ਤੇ 10000 ਪੋਸਟਾਂ ਪੰਜਾਬ ਸਰਕਾਰ ਨੇ ਫੇਜ਼ਡ ਮੈਨਰ ਦੇ ਵਿੱਚ ਸੈਕਸ਼ਨ ਕੀਤੀਆਂ ਜਿਸ ਦੇ ਵਿੱਚ 4500 ਪੋਸਟਾਂ ਕਨਸਟੇਬਲਸ ਦੀ ਸਾਨੂੰ ਮਿਲੀਆਂ ਹੈਗੀ 1600 ਪੋਸਟਾ ਏਐਸਆਈ ਸਬ ਇੰਸਪੈਕਟਰ ਤੇ ਇੰਸਪੈਕਟਰਸ ਦੀ ਨਵੀਂ ਆ ਕਰੀਏਟ ਹੋਈਆਂ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਫੋਰਸ ਦੀ ਸ਼ਾਰਟੇਜ ਕਾਫੀ ਹੱਦ ਤੱਕ ਪੂਰੀ ਹੋ ਜਾਊਗੀ। ਅਗਰ ਜੁਵਨਾਈਜ਼ ਨੂੰ ਦੇਖੋ ਅਸੀਂ ਤਾਂ ਹੀ ਅਸੀਂ ਕਾਉਂਸਲਿੰਗ ਤੇ ਵੀ ਜ਼ੋਰ ਦਿੱਤਾ ਹੈ। ਅਸੀਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸੋਸ਼ਲ ਮੀਡੀਆ ਮੋਨਿਟਰਿੰਗ ਸੋਸ਼ਲ ਮੀਡੀਆ ਤੇ ਜੇ ਅਸੀਂ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਅਸੀਂ ਕਾਉਂਸਲ ਕਰਦੇ ਹਾਂ। ਤੇ ਸਾਡੀ ਕੋਸ਼ਿਸ਼ ਹੈ ਕਿ ਯੂਥ ਨੂੰ ਕ੍ਰਾਈਮ ਤੇ ਜਾਨ ਤੋਂ ਰੋਕਿਆ ਜਾਵੇ। ਮੈਂਗਾ ਦੇ ਯੂਥ ਦੀ ਕਾਉਂਸਲਿੰਗ ਲਈ ਅਸੀਂ ਸ਼ੁਰੂ ਕੀਤਾ ਹੈ। ਸੋ ਅਸੀਂ ਯੂਥ ਨੂੰ ਇੰਟਰੈਕਟ ਕਰਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਸੋਸਾਇਟੀ ਦੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਇੰਟੀਗ੍ਰੇਟ ਕਰਕੇ ਤੇ ਅਸੀਂ ਇੱਕ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਇਸ ਨੂੰ ਸ਼ੁਰੂ ਕੀਤਾ ਹੈ ਇਸ ਨੂੰ ਹੋਰ ਅੱਗੇ ਲੈ ਕੇ ਜਾਣਾ ਚਾਹੀਦਾ ਹੈ ਸੋਸਾਇਟੀ ਜਿਵੇਂ ਇੱਕ ਹੈਲਪਲਾਈਨ ਆਰਗੇਨਾਈਜ਼ ਕਰਾਈਨ ਵੀ ਲਾਂਚ ਕੀਤੀ ਸੀਗੀ ਪਿਛਲੇ ਦਿਨਾਂ ਦੇ ਵਿੱਚ ਸੋ ਤੇ ਲੋਕਾਂ ਨੂੰ ਅਸੀਂ ਅਨਕਾਰਿਆਚ ਕਰਦੇ ਆ ਕਿ ਤੁਸੀਂ ਉਸ ਹੈਲਪਲਾਈਨ ਤੇ ਟਿਪ ਦਿਓ ਕੋਈ ਵੀ ਤੁਹਾਨੂੰ ਫਰੋਤੀ ਦੀ ਤੇ ਪਾਦੀ ਹੈ ਤੇ ਮੈਂ ਦੁਬਾਰਾ ਤੁਹਾਡੇ ਲਈ ਅਪੀਲ ਕਰਾਂਗਾ ਕਿ ਤੁਸੀਂ ਖੁੱਲ ਕੇ ਸਾਡੇ ਕੋਲ ਆਓ ਅਪੀਲ ਕਰੋ ਸਾਨੂੰ ਦੱਸੋ ਗੱਲ ਗੱਲ ਦੱਸੋ ਅਸੀਂ ਹਰ ਕੇਸ ਦਰਜ ਕਰਾਂਗੇ ਕੇਸ ਨੂੰ ਅਸੀਂ ਟ੍ਰੇਸ ਕਰਾਂਗੇ 80000 ਤੋਂ ਪਲੱਸ ਹੈ ਤੇ ਅਸੀਂ 10000 ਜਦੋਂ ਸਾਡੇ ਕੋਲ ਪੋਸਟ ਆ ਜਾਂਦੀ ਜੀ 10000 ਹੋਰ ਐਡੀਸ਼ਨ ਹੋ ਚੁੱਕੀ ਤੇ ਅਦਰਵਾਈਜ਼ ਪੁਲਿਸ ਟੂ ਪੋਪੂਲੇਸ਼ਨ ਰੇਸ਼ੋ ਪੰਜਾਬ ਦਾ ਜੇ ਦੂਜੇ ਸੂਬਿਆਂ ਤੋਂ ਕੰਪੇਅਰ ਕਰੋ ਤੇ ਬਿਹਤਰ ਹੈ ਪਰ ਹਜੇ ਸਾਨੂੰ ਫੋਰਸ ਦੀ ਲੋੜ ਹੈ ਮੈਂ ਇਸ ਗੱਲ ਨਾਲ ਸਹਿਮਤ ਹਾਂ ਸਰ ਸਮਲ ਡਿਪਾਰਟਮੈਂਟ ਨਾਲ ਸਾਡਾ ਤਾਲਮੇਲ ਹੈਗਾ ਅਸੀਂ ਉੱਥੇ ਸਰਚੇਸ ਵੀ ਕਰਦੇ ਹਾਂ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਬੁਲਜ਼ਮ ਜਿਹੜੇ ਆਇਡੈਂਟੀਫਾਈ ਹੁੰਦੇ ਉਹਨਾਂ ਨੂੰ ਅਸੀਂ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਉਂਦੇ ਹਾਂ ਤੇ ਜੇਲ੍ਹ ਦੀ ਇੱਕ ਕੰਪਰੀਹੈਂਸਿਵ ਅਪਗ੍ਰੇਡੇਸ਼ਨ ਦੀ 500 ਕਰੋੜ ਦੀ ਪ੍ਰਪੋਜ਼ਲ ਜਿਹੜੀ ਉਹ ਜੇਲ੍ਹ ਡਿਪਾਰਟਮੈਂਟ ਉਸ ਨੂੰ ਇੰਪਲੀਮੈਂਟ ਕਰ ਰਿਹਾ ਹੈ ਸਾਰੀ ਜੇਲਾ ਦੇ ਵਿੱਚ ਜੈਮਰਸ ਲੱਗਣਗੇ ਸੋਫਿਸਟੀਕੇਟਿਡ ਇਕਵਿਪਮੈਂਟਸ ਲੱਗਣਗੇ ਤੇ ਜੇਲਾ ਦੀ ਜਿਹੜੀ ਇੱਕ ਕੰਪਰੀਹੈਂਸਿਵ ਅਪਗ੍ਰੇਡੇਸ਼ਨ ਚੱਲ ਰਹੀ ਹੈ